ਕਹਾਣੀ ਮਿੱਠੜੇ ਮੇਵੇ। ਅਕਸਰ ਦੀ ਤਰ੍ਹਾਂ ਢਿੱਡੋਂ ਜਾਏ ਦਾ ਫੋਨ ਆਇਆ ਸੀ। ਬੇਬੇ ਦਾ ਕੀ ਹਾਲ ਏ? ਤਾਇਆ ਕਹਿ ਰਿਹਾ ਸੀ ਕਿ ਹਾਲਤ ਵਿੱਚ ਕੁਝ ਸੁਧਾਰ ਏ। ਕਿਹੜੇ ਹਸਪਤਾਲ ਵਿੱਚ ਦਾਖਲ ਕਰਵਾਈ ਏ? ਮੈਂ ਪੈਸੇ ਭੇਜ ਰਿਹਾ ਨਾ, ਵਧੀਆ ਤੋਂ ਵਧੀਆ ਹਸਪਤਾਲ ਵਿੱਚ ਦਾਖਲ ਕਰਵਾਓ। ਪੈਸੇ ਦੀ ਕੋਈ ਪਰਵਾਹ ਨਾ ਕਰਿਓ ਬਾਪੂ, ਮੈਂ ਬੈਠਾ ਹਾਂ। ਬੇਬੇ ਦੀ ਹਾਲਤ ਦਿਨੋਂ ਦਿਨ ਖਰਾਬ ਹੋ ਰਹੀ ਸੀ। ਡਾਕਟਰ ਬਥੇਰੀ ਵਾਹ ਲਾ ਰਹੇ ਸੀ, ਪਰ ਫਿਰ ਵੀ ਹੌਸਲਾ ਦੇ ਰਹੇ ਸੀ। ਪਰਦੇਸੋਂ ਘੰਟੀ ਵੱਜੀ। ਬਾਪੂ, ਪੈਰੀਂ ਪੈਨਾਂ। ਕੀ ਹਾਲ ਆ ਬੇਬੇ ਦਾ? ਕੋਈ ਸੁਧਾਰ ਹੈ ਕਿ ਨਹੀਂ? ਮੈਂ ਕੰਮ ਵਿੱਚ ਬਹੁਤ ਰੁੱਝਿਆ ਹੋਇਆ ਹਾਂ, ਪਰ ਬਾਪੂ ਪੈਸੇ ਦੀ ਪਰਵਾਹ ਨਾ ਕਰੀਂ, ਹੜ੍ਹ ਵਾਂਗ ਰੋੜ੍ਹ ਦੇ, ਭੋਰਾ ਨਾ ਡਰੀਂ। ਤੇਰਾ ਕਰਤਾਰਾ ਬਥੇਰਾ ਪੈਸਾ ਕਮਾਉਣ ਡਿਆ, ਬਸ ਬੇਬੇ ਬਚਣੀ ਚਾਹੀਦੀ ਏ। ਪਰ ਮੇਰੀ ਗੱਲ ਤਾਂ ਸੁਣ। ਹੈਲੋ, ਹੈਲੋ। ਵਿਚਕਾਰੋਂ ਗੱਲ ਕੱਟੀ ਗਈ ਤੇ ਕਈ ਕੁਝ ਬਾਪੂ ਦੇ ਸੰਘੇ ਵਿੱਚ ਹੀ ਅੜਿਆ ਰਹਿ ਗਿਆ। ਮੈਂ ਕਿਹਾ, ਕਰਤਾਰੇ ਦੇ ਬਾਪੂ, ਮੈਂ ਨਹੀਂ ਬਚਣਾ ਹੁਣ, ਐਵੇਂ ਬਹੁਤਾ ਰੁਪਈਆ ਨਾ ਨਾਸ ਕਰ। ਪਤਾ ਨਹੀਂ ਕਿਹੜੇ ਹਾਲ ਵਿੱਚ ਰਹਿ ਕੇ ਕਰਤਾਰਾ ਪੈਸੇ ਭੇਜਦਾ ਹੋਣਾ। ਮੈਂ ਹੁਣ ਕਿਹੜੇ ਲਵੇਰੇ ਰਿੜਕਣੇ ਨੇ। ਤੂੰ ਨਿਆਣਿਆਂ ਦਾ ਸੋਚ। ਜਿਹੜੇ ਪੈਸੇ ਮੇਰੇ ਤੇ ਨਾਸ ਕਰਨ ਡਿਆ, ਉਹ ਜੀਤੋ ਦੇ ਵਿਆਹ ਲਈ ਰੱਖ। ਬਸ ਇੱਕ ਵਾਰੀ ਕਰਤਾਰਾ ਆ ਜਾਂਦਾ ਤਾਂ ਮੇਰਾ ਸਾਹ ਸੌਖਾ ਨਿਕਲ ਜਾਂਦਾ। ਕਈ ਜੁੱਗੜੇ ਬੀਤ ਗਏ ਮੁੰਡੇ ਦਾ ਮੂੰਹ ਤੱਕੇ ਨੂੰ। ਹੁਣ ਤਾਂ ਆਂਦਰਾਂ ਜਿਹੀਆਂ ਵੀ ਸੁੱਕ ਗਈਆਂ ਨੇ। ਕਰਤਾਰੇ ਦੇ ਬਾਪੂ, ਮੁੰਡੇ ਨੂੰ ਫੋਨ ਕਰਕੇ ਕਹਿ, ਮੈਨੂੰ ਬਸ ਇੱਕ ਵਾਰੀ ਮਿਲ ਜਾਵੇ, ਬਸ ਠੰਡ ਪੈ ਜਾਵੇ ਕਲੇਜੇ। ਹਸਪਤਾਲ ਵਿੱਚ ਆਖਰੀ ਘੜੀਆਂ ਗਿਣਦੀ ਬੇਬੇ ਜਹਾਨੋਂ ਕੂਚ ਕਰ ਗਈ। ਕਰਤਾਰਿਆ, ਤੈਨੂੰ ਸਹਿਕਦੀ ਮਰ ਗਈ ਤੇਰੀ ਬੇਬੇ। ਬਸ ਕਰਤਾਰਾ ਕਰਤਾਰਾ ਆਖਦੀ ਰਹੀ ਆਖਰੀ ਸਾਹਾਂ ਤੱਕ। ਜੇ ਤੂੰ ਪਹੁੰਚ ਜਾਂਦਾ ਤਾਂ ਉਹਦੀ ਜਾਨ ਸੌਖੀ ਨਿਕਲ ਜਾਂਦੀ। ਚੰਗਾ, ਦਸਵੇਂ ਨੂੰ ਭੋਗ ਏ, ਪਰ ਤੂੰ ਚੌਥੇ ਨੂੰ ਹੀ ਆ ਜਾਵੀਂ। ਘੱਟੋ ਘੱਟ ਉਹਦੀਆਂ ਹੱਡੀਆਂ ਤਾਂ ਆਪਣੇ ਹੱਥੀਂ ਚੁਗ ਲਈਂ ਆ ਕੇ। ਬਾਪੂ ਨੇ ਫੋਨ ਬੰਦ ਕੀਤਾ। ਬਾਪੂ, ਜੇ ਮਾਂ ਜਿਉਂਦੀ ਰਹਿੰਦੀ ਤਾਂ ਮੈਂ ਵੀ ਆ ਜਾਂਦਾ। ਹੁਣ ਬੇਬੇ ਨਹੀਂ ਰਹੀ, ਹੁਣ ਕੀ ਕਰਨਾ ਐਡੀ ਦੂਰ ਆ ਕੇ। ਮੈਂ ਪੈਸੇ ਭੇਜ ਰਿਹਾ ਹਾਂ, ਬੇਬੇ ਦਾ ਇਕੱਠ ਬੜੀ ਧੂਮ ਧਾਮ ਨਾਲ ਕਰਨਾ। ਮੈਂ ਕਿਹਾ, ਗੱਲ ਤਾਂ ਸੁਣ, ਤੇ ਫੇਰ ਗੁੱਭ ਘਲਾਟ ਬਾਪੂ ਦੇ ਗਲੇ ਵਿੱਚ ਹੀ ਅੜਿਆ ਰਿਹਾ।
ਬਾਪੂ ਹੱਥ ਵਿੱਚ ਰਿਸੀਵਰ ਫੜੀ ਆਪਣਾ ਅੰਤ ਵੀ ਕੁਝ ਇਸੇ ਤਰ੍ਹਾਂ ਹੀ ਵੇਖ ਰਿਹਾ ਸੀ। ਭੋਗ 'ਤੇ ਪੈਸਾ ਪਾਣੀ ਵਾਂਗ ਰੋੜ੍ਹਿਆ ਗਿਆ। ਪੂਰਾ ਜਗਤ ਸਿਫ਼ਤਾਂ ਕਰ ਰਿਹਾ ਸੀ। ਪਰ ਬਾਪੂ ਜਾਣਦਾ ਸੀ ਕਿ ਕਰਤਾਰੇ ਦੀ ਮਾਂ ਦੀ ਆਤਮਾ ਦੀ ਖਿੱਲੀ ਉਡਾਈ ਜਾ ਰਹੀ ਹੈ। ਉਸ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਸੀ। ਪਰ ਫਿਰ ਉਸ ਨੂੰ ਲੱਗ ਰਿਹਾ ਸੀ ਜਿਵੇਂ ਵਿਹੜੇ ਵਿੱਚ ਲੱਗੀ ਧਰੇਕ 'ਤੇ ਟੰਗੀ ਅਸਥੀਆਂ ਅਸਥੀਆਂ ਦੀ ਥੈਲੀ ਕਹਿ ਰਹੀ ਹੋਵੇ, "ਕਰਤਾਰਿਆ, ਜਿਉਂਦਾ ਵੱਸਦਾ ਰਹੋ, ਭਾਵੇਂ ਸੱਤ ਸਮੁੰਦਰੋਂ ਪਾਰ ਹੀ ਰਹੋ, ਲੰਮੀਆਂ ਉਮਰਾਂ ਮਾਣੇ।" ਬਾਪੂ ਦੀ ਭੁੱਬ ਨਿਕਲ ਗਈ। ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਪੁੱਤਰ ਜ਼ਿਆਦਾ ਮਿੱਠੜੇ ਮੇਵੇ ਹੁੰਦੇ ਨੇ ਜਾਂ ਪੈਸਾ। ਪੈਸੇ ਨਾਲ ਦੁੱਧ ਤਾਂ ਖਰੀਦਿਆ ਜਾ ਸਕਦਾ ਹੈ, ਪਰ ਮਾਂ ਦੀ ਛਾਤੀ ਦਾ ਨਿੱਘ ਨਹੀਂ। ਸ਼ਾਇਦ ਪੈਸਾ ਹੀ ਮਿੱਠੜਾ ਮੇਵਾ ਹੈ ਅੱਜ। ਉਸ ਦੀਆਂ ਕੁਰਲਾਟਾਂ ਸੁਣ ਕੇ ਸ਼ਾਇਦ ਮਾਂ ਦੀਆਂ ਅਸਥੀਆਂ ਵੀ ਭੁੱਬੀ ਮਾਰ ਰੋ ਰਹੀਆਂ ਸਨ।